ਜ਼ਿਲ੍ਹਾ ਪ੍ਰੀਸ਼ਦ ਜਲੰਧਰ ਜੋਨ ਨੰਬਰ 10, ਪਿੰਡ ਗਿੱਦੜ ਪਿੰਡੀ ਲੋਹੀਆਂ ਤੋਂ ਆਮ ਆਦਮੀ ਪਾਰਟੀ ਦੇ ਐਡਵੋਕੇਟ ਨਵਨੀਤ ਕੌਰ ਮਰੋਕ ਨੂੰ ਆਪਣਾ ਕੀਮਤੀ ਵੋਟ।
ਦੇਖੋ ਜੀ, ਮਾਨ ਸਰਕਾਰ ਦੇ ਆਉਣ ਤੋਂ ਬਾਅਦ ਜਿਹੜਾ ਨਸ਼ਾ ਹੈ ਉਹ ਤਾਂ ਬਿਲਕੁਲ ਨਾ ਮਾਤਰ ਹੀ ਹੋ ਚੁੱਕਾ।
ਮੇਰਾ ਨਾਮ ਸਰਬਜੀਤ ਸਿੰਘ, ਮੈਂ ਮੌਜੂਦਾ ਸਰਪੰਚ ਪਿੰਡ ਯੂਸਫਪੁਰ ਦਾਰੇਵਾਲ ਤੋਂ ਤੇ ਮੇਰੀ ਵਾਈਫ ਜ਼ੋਨ ਨੰਬਰ 10 ਜ਼ਿਲ੍ਹਾ ਪ੍ਰੀਸ਼ਦ ਜਲੰਧਰ ਤੋਂ ਗਿੱਦੜ ਪਿੰਡੀ ਤੋਂ ਚੋਣ ਲੜ ਰਹੀ ਆ।
ਹਾਂਜੀ ਬਾਈ ਜੀ, ਜਿਵੇਂ ਆਪਣੀ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਜਿਵੇਂ ਜੀ ਆਪਾਂ ਵੋਟਰਸ ਦੇ ਕੋਲ ਜਾਂਦੇ ਹਾਂ ਜੀ ਵੋਟਾਂ ਲੈਣ ਵਾਸਤੇ, ਤੇ ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ ਆਮ ਆਦਮੀ ਪਾਰਟੀ ਨੂੰ ਲੈ ਕੇ?
ਭਾਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਡੋਰ ਟੂ ਡੋਰ ਵੀ ਗਏ ਆ, ਸਾਰਿਆਂ ਨੇ ਬਹੁਤ ਜ਼ਿਆਦਾ ਮਾਣ ਦਿੱਤਾ।
ਡੋਰ ਟੂ ਡੋਰ ਕੰਪੇਨ ਹੋ ਰਿਹਾ ਸਾਡੇ ਤੇ ਬਹੁਤ ਵਧੀਆ ਸਤਿਕਾਰ ਮਿਲ ਰਿਹਾ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੀਤੇ ਹੋਏ ਕੰਮਾਂ ਦਾ ਕਰਕੇ ਸਾਨੂੰ ਇੰਨਾ ਵਧੀਆ ਸਹਿਯੋਗ ਮਿਲ ਰਿਹਾ ਇਲਾਕੇ ਤੋਂ ਤੇ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਸਾਡਾ ਸਾਰਾ ਇਲਾਕਾ ਹੀ ਸਾਨੂੰ ਬਹੁਤ ਵੱਡੀ ਲੀਡ ਨਾਲ ਜਿਤਾਊਗਾ।
ਜੀ ਬਾਈ, ਜੇ ਆਪਾਂ ਗੱਲ ਕਰਦੇ ਹਾਂ ਜੀ ਵੱਖ-ਵੱਖ, ਜਿੱਦਾਂ ਆਪਾਂ ਕਰਦੇ ਹਾਂ ਪਾਰਟੀਆਂ ਦੀ ਗੱਲ, ਜਿਵੇਂ ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਈ ਜੀ, ਤੇ ਹੋਰ ਵੀ ਜਿਵੇਂ ਕਾਂਗਰਸ ਹੋ ਗਈ ਹੈ ਜੀ, ਉਹਨਾਂ ਦੀ ਪਾਰਟੀਆਂ ਦੀ ਜੇ ਗੱਲ ਕਰਦੇ ਹਾਂ ਤੇ ਆਮ ਆਦਮੀ ਪਾਰਟੀ ਦੀ ਜੇ ਗੱਲ ਕਰਦੇ ਹਾਂ, ਨੌਜਵਾਨ ਪੀੜ੍ਹੀ ਨੂੰ ਮੁੱਖ ਰੱਖਦੇ ਹੋਏ ਸੀਐਮ ਸਾਹਿਬ ਨੇ ਜਿਹੜੇ ਉਹ ਜੀ ਖੇਡਾਂ ਨੂੰ ਮੁੱਖ ਰੱਖਦੇ ਹੋਇਆ ਮੈਦਾਨ ਬਣਾਉਂਦੇ ਨੇ, ਉਸ ਬਾਰੇ ਕੀ ਕਹਿਣਾ?
ਬਹੁਤ ਗਰਾਊਂਡਾਂ ਸਾਡੇ ਇਲਾਕੇ ਨੂੰ ਮਾਨ ਸਾਹਿਬ ਦੀ ਦੇਣ ਆ। ਤਕਰੀਬਨ ਹਲਕੇ ਦੇ ਵਿੱਚ 20-25 ਦੇ ਲਾਗੇ ਬੰਨੇ ਗਰਾਊਂਡਾਂ ਵੀ ਦਿੱਤੀਆਂ ਵਾ ਤੇ ਕੋਈ ਸਿਹਤ ਆਪਣਾ ਜਿਹੜਾ ਹੈਲਥ ਕੇਅਰ, ਉਹ ਵੀ ਸਾਡੇ ਇਲਾਕੇ ਦੇ ਵਿੱਚ ਕੁਝ ਸ਼ੁਰੂ ਹੋ ਗਏ ਆ, ਕੁਝ ਸ਼ੁਰੂ ਹੋ ਜਾਣੇ ਆ।
ਮੁਹੱਲਾ ਕਲੀਨਿਕ।
ਮੁਹੱਲਾ ਕਲੀਨਿਕ ਤੇ ਬਹੁਤ ਵਧੀਆ ਕੰਮ ਕਰ ਰਹੇ ਆ ਮਾਨ ਸਾਹਿਬ।
ਠੀਕ ਹੈ ਮਾਨ ਸਾਹਿਬ, ਜੇ ਗੱਲ ਕਰਦੇ ਹਾਂ ਜੀ, ਆਪਣਾ ਉਮੀਦ ਵੀ ਪੂਰੀ ਹੈ, ਜਿਵੇਂ ਦੱਸਿਆ ਹੈ ਤੁਸੀਂ ਵੋਟਰਸ ਦੇ ਮਨ ਵਿੱਚ ਵੀ ਬਹੁਤ ਉਤਸ਼ਾਹ ਹੈ, ਆਪਣੀ ਜੇ ਜਿੱਤ ਤੇ ਆਪਣੀ ਪੱਕੀ ਹੈ, ਨੌਜਵਾਨ ਪੀੜ੍ਹੀ ਵਾਸਤੇ ਕਿਹੜੇ ਉਪਰਾਲੇ ਕਰੋ?
ਨੌਜਵਾਨ ਪੀੜ੍ਹੀ ਦੇ ਲਈ ਮੈਂ ਖੁਦ ਬੀਇੰਗ ਐਨ ਐਡਵੋਕੇਟ, ਮੈਂ ਆਪਣੀ ਲੀਗਲ ਸਟੱਡੀਜ਼ ਜਿਹੜੀ ਆ ਉਹਨੂੰ ਆਪਣੇ ਯੂਜ਼ ਵਿੱਚ ਲਿਆਣ ਕੇ ਮੈਂ ਸਾਰੇ ਯੂਥ ਨੂੰ ਪਹਿਲਾਂ ਤੇ ਆਪਾਂ ਇੱਕ ਸਾਈਟ ਬਣਾਵਾਂਗੇ ਜਿਹਦੇ ਵਿੱਚ ਉਹਨਾਂ ਦੀਆਂ ਮਤਲਬ ਆਪਾਂ ਕੰਪਲੇਂਟਸ ਵਗੈਰਾ ਹੈਗੀਆਂ, ਜੋ ਵੀ ਕਿਸੇ ਦੀ ਸਮੱਸਿਆ ਹੋਊਗੀ ਜਾਂ ਕੋਈ ਇੱਕ ਪਰਸਨਲ ਇਹੋ ਜਿਹਾ ਫੋਨ ਨੰਬਰ ਹੋਊਗਾ ਜਿਹਦੇ 'ਤੇ ਉਹ ਮਤਲਬ ਆਪਾਂ ਨੂੰ ਦੱਸ ਸਕਦੇ ਆ ਕਿ ਹਾਂ ਮਤਲਬ ਸਾਡੀ ਆਹ ਸਮੱਸਿਆ ਹੈਗੀ ਆ, ਇਹ ਸਾਨੂੰ ਪ੍ਰੋਬਲਮਸ ਆ, ਸਾਨੂੰ ਫੇਸ ਕਰਨੀਆਂ ਪੈ ਰਹੀਆਂ ਐਜ਼ ਅ ਯੂਥ, ਹੈ ਨਾ। ਤੇ ਆਪਾਂ ਉਹਨਾਂ 'ਤੇ ਜ਼ਰੂਰ ਮਤਲਬ ਇਸ ਚੀਜ਼ ਨੂੰ ਧਿਆਨ ਵਿੱਚ ਲਿਆਂਦਾ ਜਾਊਗਾ ਤੇ ਉਸ 'ਤੇ ਆਪਾਂ ਪੂਰੇ ਜ਼ੋਰ ਨਾਲ ਕੰਮ ਕਰਾਂਗੇ।
ਠੀਕ ਹੈ, ਬੀਬੀਆਂ ਭੈਣਾਂ ਵਾਸਤੇ ਕਿਹੜੀਆਂ ਸਹੂਲਤਾਂ ਆਉਣਗੀਆਂ?
ਬੀਬੀਆਂ ਭੈਣਾਂ ਵਾਸਤੇ ਆਪਾਂ ਪਹਿਲਾਂ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਅਵੇਅਰ ਕਰਾਂਗੇ ਉਹਨਾਂ ਦੇ ਰਾਈਟਸ ਕੀ ਆ ਪਿੰਡਾਂ ਦੇ ਵਿੱਚ, ਹੈ ਨਾ, ਤੇ ਕੀ ਜਸਟਿਸ ਹੈਗਾ ਆ, ਆਪਾਂ ਉਹਨਾਂ ਨੂੰ ਜਾਣੂ ਦਵਾਵਾਂਗੇ, ਜਾਣੂ ਕਰਾਵਾਂਗੇ ਉਹਨਾਂ ਦੇ ਮਤਲਬ ਜੋ ਵੀ ਉਹਨਾਂ ਦੇ ਰਾਈਟਸ ਹੈਗੇ ਉਹਨਾਂ ਦੇ ਨਾਲ। ਫਿਰ ਉਹਨਾਂ ਦੇ ਜੋ ਵੀ ਮਤਲਬ ਕਿ ਸਰਕਾਰ ਆਪਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗ੍ਰਾਂਟ ਜਾਂ ਕੁਛ ਵੀ ਮਤਲਬ ਵੂਮੈਨਸ ਦੇ ਵਾਸਤੇ, ਵੂਮਨ ਇੰਪਾਵਰਮੈਂਟ ਲਈ ਕੁਛ ਵੀ ਆਪਾਂ ਨੂੰ ਮਤਲਬ ਕੁਛ ਪ੍ਰੋਵਾਈਡ ਕਰਦੀਆਂ ਆ, ਮਤਲਬ ਆਪਾਂ ਨੂੰ ਹਲਕੇ ਦੇ ਵਿੱਚ ਕੁਛ ਸਾਹਮਣੇ ਆਉਂਦਾ ਇਹੋ ਜਿਹਾ, ਤੇ ਉਹਨੂੰ ਆਪਾਂ ਜ਼ਰੂਰ ਵੂਮੈਨਸ ਦੇ ਨਾਲ ਆਪਾਂ ਉਹਨੂੰ ਸ਼ੇਅਰ ਕਰਾਂਗੇ।
ਤੇ ਜੀ ਗੱਲ ਆਪਾਂ ਕਰਦੇ ਹਾਂ ਪਿੰਡ ਜੀ ਗਿੱਦੜ ਪਿੰਡੀ ਦੀ ਗੱਲ ਕਰਦੇ ਹਾਂ ਜੀ, ਗਿੱਦੜ ਪਿੰਡੀ ਦੇ ਏਰੀਆ ਵਿੱਚ ਕਿਹੜੇ ਕਿਹੜੇ ਪਿੰਡ ਆਉਂਦੇ ਨੇ ਤੁਹਾਡੇ ਤੋਂ?
ਸਾਡੇ ਗਿੱਦੜ ਪਿੰਡੀ ਦੇ ਏਰੀਏ ਦੇ ਵਿੱਚ ਕਮ ਸੇ ਕਮ 66 ਪਿੰਡ ਹੈਗੇ ਆ ਜਿਹੜੇ ਇਸ ਟਾਈਮ ਲਿਸਟ ਦੇ ਵਿੱਚ ਅਸੀਂ ਮਤਲਬ ਨੋਟ ਕੀਤੇ ਹਨ।
ਆਪਣੇ ਏਰੀਆ 'ਚੋਂ
ਹਾਂਜੀ, ਜੋਨ ਨੰਬਰ 10 ਦੇ ਵਿੱਚ, ਪਿੰਡ ਗਿੱਦੜ ਪਿੰਡੀ ਦੇ ਵਿੱਚ।
ਜੋਨ ਨੰਬਰ 10 ਚ।
ਹਰ ਇੱਕ ਪਿੰਡ ਵਿੱਚ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਲਾਸਟ ਵਿੱਚ ਜਾਂਦੇ ਵਕਤ ਜੀ, ਜਿਵੇਂ ਡੇਟਾਂ ਨਜ਼ਦੀਕ ਆ ਰਹੀਆਂ ਨੇ, ਮਿਤੀ 14 ਦਸੰਬਰ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਵੀਰ ਜਿੰਨੇ ਵੋਟਸ ਨੇ ਦੇਖ ਰਹੇ, ਸੁਣ ਰਹੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਮਤਲਬ ਨਿਊ ਯੂਥ ਨੂੰ ਇੱਕ ਵਾਰੀ ਕੰਮ ਕਰਨ ਦਾ ਜ਼ਰੂਰ ਮੌਕਾ ਦਿਓ ਤੇ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਅਗਰ ਸਾਨੂੰ ਇਲੈਕਟ ਕਰ ਲਿਆ ਜਾਂਦਾ ਆ, ਹੈ ਨਾ, ਤੇ ਆਪਾਂ ਜ਼ਰੂਰ ਕੰਮ ਕਰਾਂਗੇ ਵਧੀਆ ਤਰੀਕੇ ਨਾਲ। ਜੋ ਵੀ ਡੋਰ ਟੂ ਡੋਰ ਸਾਡੀਆਂ ਸਮੱਸਿਆਵਾਂ ਪਿੰਡਾਂ ਦੇ ਵਿੱਚ, ਪਿੰਡ ਪਿੰਡ ਟੂ ਪਿੰਡ ਦੇ ਵਿੱਚ ਆਪਾਂ ਨੂੰ ਦਿਖਾਈਆਂ ਦਿੰਦੀਆਂ ਹੈਗੀਆਂ, ਉਹਨਾਂ 'ਤੇ ਆਪਾਂ ਜ਼ਰੂਰ ਵਿਕਾਸ ਕਰਾਂਗੇ। ਤੇ ਜੋ ਵੀ ਆਪਾਂ ਨੂੰ ਲੱਗਦਾ ਹੈ ਕਿ ਹਾਂ, ਮਤਲਬ ਕਿ ਟਰਾਂਸਪੇਰੈਂਸੀ ਲਿਆਂਦੀ ਜਾਊਗੀ। ਸਭ ਤੋਂ ਪਹਿਲੀ ਗੱਲ ਤਾਂ ਹੈਗੀ ਆ ਟਰਾਂਸਪੇਰੈਂਸੀ ਬਹੁਤ ਜ਼ਰੂਰੀ ਆ। ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਦਾ ਪੈਸਾ ਕਿੱਥੇ ਲੱਗ ਰਿਹਾ। ਇਹ ਬਹੁਤ ਜ਼ਰੂਰੀ ਚੀਜ਼ ਆ। ਬਾਕੀ ਆਪਾਂ ਸੈਨੀਟੇਸ਼ਨ ਪੂਰਾ ਧਿਆਨ 'ਚ ਲਿਆਂਦਾ ਜਾਊਗਾ ਪਿੰਡਾਂ ਦੇ ਵਿੱਚ, ਜੋ ਮੈਡੀਕਲ ਸਹੂਲਤਾਂ ਉਹਨਾਂ ਨੂੰ ਚਾਹੀਦੀਆਂ ਪਿੰਡਾਂ ਦੇ ਵਿੱਚ, ਆਪਾਂ ਉਹਦੇ ਵੱਲ ਪੂਰਾ ਧਿਆਨ ਦੇਵਾਂਗੇ।
ਮੈਡੀਕਲ ਸਹੂਲਤਾਂ ਦੇ ਨਾਲ ਜਿਵੇਂ ਨੌਜਵਾਨਾਂ ਵਾਸਤੇ ਜਿਮ ਵੈਸੇ ਵੀ ਪਿੰਡ 'ਚ ਹੋਵੇ ਤੁਹਾਡੇ?
ਹਾਂਜੀ, ਸਾਡੇ ਪਿੰਡ ਵਿੱਚ ਵੀ ਅਸੀਂ ਖੁਦ ਮਤਲਬ ਅਸੀਂ ਇਹ ਕਹਿੰਦੇ ਹਾਂ ਕਿ ਹਾਂ, ਜਿੰਮ ਬਣਾਇਆ ਅਸੀਂ। ਹੋਰ ਵੀ ਪਿੰਡਾਂ ਦੇ ਵਿੱਚ ਜ਼ਰੂਰ ਆਪਾਂ ਉਪਲਬਧੀ ਇਹ ਮੱਲ ਮਾਰਾਂਗੇ ਜੇ ਮਤਲਬ ਤਾਂ ਆਪਾਂ ਜ਼ਰੂਰ ਇਹ ਨਵਾਂ ਉਪਰਾਲਾ ਲੈ ਕੇ ਆਵਾਂਗੇ। ਆਪਾਂ ਜਿੰਮ ਹਰੇਕ ਪਿੰਡ ਦੇ ਵਿੱਚ ਲੈ ਕੇ ਆਵਾਂਗੇ।
ਪਿੰਡ ਦੇ ਵਿਕਾਸ ਵਾਸਤੇ ਅੰਡਰਲੋਕ ਟਾਈਲਾਂ ਲਗਾਈਆਂ ਜਾਣ।
ਹਾਂਜੀ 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 ਬਿਲਕੁਲ। ਪਿੰਡ ਦੇ ਵਿਕਾਸ ਦੇ ਵਾਸਤੇ ਹਰੇਕ ਪਿੰਡ ਦੇ ਵਿੱਚ ਇੰਟਰਲੋਕ ਜਿਹੜੀਆਂ ਟਾਇਲਸ ਹੁੰਦੀਆਂ ਆ, ਉਹ ਲੈ ਕੇ ਆਂਦੀਆਂ ਜਾਣਗੀਆਂ, ਉਹਨਾਂ ਨੂੰ ਲਗਵਾਇਆ ਜਾਊਗਾ ਤਾਂ ਜੋ ਸੈਨੀਟੇਸ਼ਨ ਜਿਹੜੀ ਹੈ ਉਹ ਹਰੇਕ ਪਿੰਡ ਦੇ ਵਿੱਚ ਮਿਲੇ।
ਜੀ ਮੈਮ, ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ, ਜੇ ਆਪਾਂ ਤੁਹਾਡੇ ਏਰੀਏ ਦੀ ਗੱਲ ਕਰਦੇ ਹਾਂ ਜੀ, ਉੱਧਰਲੇ ਬੰਨੇ ਨਸ਼ਿਆਂ ਦੇ ਹਾਲਾਤ ਕਿੱਦਾਂ?
ਦੇਖੋ ਜੀ, ਮਾਨ ਸਰਕਾਰ ਦੇ ਆਉਣ ਤੋਂ ਬਾਅਦ ਜਿਹੜਾ ਨਸ਼ਾ ਹੈ ਉਹ ਤਾਂ ਬਿਲਕੁਲ ਨਾ ਮਾਤਰ ਹੀ ਹੋ ਚੁੱਕਾ ਹੈ ਸਾਡੇ ਏਰੀਏ ਦੇ ਵਿੱਚ। ਤੇ ਕੋਈ ਇੱਕਾ ਦੁੱਕਾ ਮੇਰੇ ਹਿਸਾਬ ਨਾਲ ਕੋਈ ਚੋਰੀ ਛਿਪੇ ਵਾਲਾ ਹੀ ਕੋਈ ਹੋਊਗਾ ਜਿਹੜਾ ਮਤਲਬ ਨਸ਼ੇ ਵੇਚਦਾ ਜਾਂ ਕੁਛ ਇੱਦਾਂ। ਮੇਰੇ ਹਿਸਾਬ ਨਾਲ ਮਤਲਬ ਆਪਣੇ ਏਰੀਏ ਦੀ ਰਿਪੋਰਟ ਦੇ ਹਿਸਾਬ ਨਾਲ ਬਹੁਤ ਘੱਟ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਹੈ। ਨਸ਼ਾ ਇੱਕਦਮ ਮਤਲਬ ਕਿ ਉਹ ਖਤਮ ਹੋ ਹੀ ਚੁੱਕਾ ਆ।
ਠੀਕ ਹੈ ਜੀ, ਪੂਰੀ ਨੱਥ ਪੈ ਚੁੱਕੀ ਹੈ।
ਹਾਂਜੀ। ਹਾਂਜੀ, ਅਪਰੋਕਸੀਮੇਟਲੀ ਪੈ ਹੀ ਚੁੱਕੀ ਹੈ ਨੱਥ।
ਜੀ ਪਾਰਟੀਆਂ ਹੋਰ ਜਿਵੇਂ ਅੱਗੇ ਵੀ ਆਪਣੀ ਗੱਲਬਾਤ ਚੱਲੀ ਹੈ, ਬੀਜੇਪੀ, ਅਕਾਲੀ, ਕਾਂਗਰਸ, ਉਹਨਾਂ ਪਾਰਟੀਆਂ ਤੋਂ ਵੱਖਰਾ ਤੁਹਾਨੂੰ ਇਸ ਪਾਰਟੀ ਵਿੱਚ ਕੀ ਲੱਗਾ ਜੀ?
ਦੇਖੋ ਜੀ, ਇਹਨਾਂ ਦੀ ਜਿਹੜੀ ਹੈਗੀ ਆਪਣੀ ਕੰਮ ਕਰਨ ਦਾ ਤਰੀਕਾ ਸਭ ਤੋਂ ਵਧੀਆ ਆ, ਠੀਕ ਆ। ਬਹੁਤ ਜ਼ਿਆਦਾ ਟਰਾਂਸਪੇਰੈਂਸੀ ਆ, ਹਰੇਕ ਬੰਦੇ ਨੂੰ ਪਤਾ ਲੱਗ ਰਿਹਾ ਕਿ ਹਾਂ ਮਤਲਬ ਕੀ ਕੰਮ ਹੋਏ ਆ। ਸੜਕਾਂ ਬਣਾਈਆਂ ਇਹਨਾਂ ਨੇ, ਬਹੁਤ ਵਧੀਆ ਕੰਮ ਕੀਤੇ ਆ। ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ ਆ। ਇਲੈਕਟ੍ਰੀਸਿਟੀ ਤੇ ਬਹੁਤ ਜ਼ਿਆਦਾ ਛੋਟ ਆਈ ਆ, ਉਹਦਾ ਕਰਕੇ ਅਸੀਂ ਮਤਲਬ ਕਹਿ ਸਕਦੇ ਹਾਂ ਕਿ ਹਾਂ ਹਰੇਕ ਪਿੰਡ ਦੇ ਬੰਦਾ ਇਹ ਨਾਅਰਾ ਮਾਰਦਾ ਕਿ ਹਾਂ ਬਿਲਕੁਲ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਪੇਂਡੂ ਪੱਧਰ 'ਤੇ।
ਮੈਂ ਜੀ ਸਰਬਜੀਤ ਸਿੰਘ, ਪਿੰਡ ਯੂਸਫਪੁਰ ਦਾਰੇਵਾਲ ਤੋਂ। ਮੇਰੀ ਵਾਈਫ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੰਬਰ 10 ਗਿੱਦੜ ਪਿੰਡੀ ਤੋਂ ਖੜ੍ਹੀ ਆ। ਇਸ ਕਰਕੇ ਮੇਰੀ ਅਪੀਲ ਆ ਹਰੇਕ ਨੂੰ, ਵੱਧ ਚੜ੍ਹ ਕੇ ਵੋਟ ਜਿਹੜੀ ਸਾਨੂੰ ਕੀਮਤੀ ਵੋਟ ਦਿੱਤੀ ਜਾਵੇ ਤੇ ਝਾੜੂ ਦੇ ਚੋਣ ਤੇ ਮੋਹਰ ਲਾਈ ਜਾਵੇ। ਚੋਣ ਨਿਸ਼ਾਨ ਝਾੜੂ ਤੇ ਮੋਹਰ ਲਾਈ ਜਾਵੇ।
ਹਾਂਜੀ ਸਰ, ਆਪਣੀ ਵੀਡੀਓ ਬਹੁਤ ਵਧੀਆ ਚੱਲ ਰਹੀ ਸੀ ਪਿੰਡ ਦੀ ਗਿੱਦੜ ਪਿੰਡੀ ਤੋਂ, ਆਪਣਾ ਕੀ ਕਹਿਣਾ ਹੈ ਵੋਟਾਂ ਬਾਰੇ?
ਮੈਂ ਗਿੱਦੜ ਪਿੰਡੀ ਦੇ ਸੂਝਵਾਨ ਵੋਟਰਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਜੋ ਉਹਨਾਂ ਦੇ ਹਲਕੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਪੜ੍ਹੀ ਲਿਖੀ ਲੜਕੀ ਐਡਵੋਕੇਟ ਨਵਨੀਤ ਕੌਰ, ਜੋ ਯੰਗ ਜਨਰੇਸ਼ਨ ਹੈ, ਇਹਨਾਂ ਨੂੰ ਜੋ ਆਪਣੀ ਟਿਕਟ ਦੇ ਉੱਤੇ ਚੋਣ ਲੜਾ ਰਹੇ ਆ, ਜੋ ਉਹਨਾਂ ਨੇ ਬਹੁਤ ਸੂਝ ਨਾਲ ਇਹਨਾਂ ਨੂੰ ਇਹ ਟਿਕਟ ਦਿੱਤੀ ਆ। ਔਰ ਅਸੀਂ ਮਾਨ ਸਾਹਿਬ ਨੂੰ ਅਤੇ ਪਾਰਟੀ ਨੂੰ ਇਹ ਭਰੋਸਾ ਦਿਵਾਉਂਦੇ ਆ ਕਿ ਜੋ ਇਲਾਕਾ ਲੋਹੀਆਂ ਦੇ ਵਿੱਚ 66 ਪਿੰਡ ਗਿੱਦੜ ਪਿੰਡੀ ਤੇ ਪੈਂਦੇ ਨੇ ਜ਼ਿਲ੍ਹਾ ਪ੍ਰੀਸ਼ਦ ਵਿੱਚ, ਇਹਦਾ ਤੋਂ ਬਹੁਤ ਹੀ ਵੱਡੀ ਲੀਡ ਨਾਲ ਐਡਵੋਕੇਟ ਨਵਨੀਤ ਕੌਰ ਆਪਣਾ ਜਿੱਤ ਹਾਸਲ ਕਰਨਗੇ ਅਤੇ ਪਾਰਟੀ ਦੀ ਝੋਲੀ ਵਿੱਚ ਇਹ ਜਿਹੜੀ ਸੀਟ ਪਾਈ ਜਾਊਗੀ। ਔਰ ਅਸੀਂ ਪੰਜਾਬ ਸਰਕਾਰ ਤੋਂ ਇਹ ਪੂਰੀ ਆਸ ਰੱਖਦੇ ਹਾਂ ਕਿ ਇਹਨਾਂ ਦੀ ਜਿਹੜੀ ਜਿੱਤ ਤੋਂ ਬਾਅਦ ਜੋ ਇਲਾਕੇ ਵਿੱਚ ਜਿਹੜੇ ਕੰਮ ਪੈਂਡਿੰਗ ਪਏ ਨੇ ਸਰਕਾਰ ਵੱਲੋਂ, ਖਾਸ ਤੌਰ ਤੇ ਪੇਂਡੂ ਸੜਕਾਂ ਦਾ ਅਤੇ ਹੋਰ ਧੁੱਸੀ ਬੰਨ੍ਹ ਦਾ, ਜੋ ਦਰਿਆ ਦੇ ਹੜ੍ਹ ਦਾ ਮਾਰ ਹੇਠ ਆਉਂਦੇ ਨੇ ਲੋਕ, ਉਹਨਾਂ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਪੂਰੇ ਪੰਜਾਬ ਵਿੱਚੋਂ ਇਹ ਜੋ ਹਲਕਾ ਸ਼ਾਹਕੋਟ ਵਿੱਚ ਇਲੈਕਸ਼ਨ ਚੱਲ ਰਹੀ ਆ, ਬਹੁਤ ਹੀ ਪੀਸਫੁਲੀ ਨਾਲ ਚੱਲ ਰਹੀ ਆ। ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵਾਦ ਵਿਵਾਦ ਨਹੀਂ ਹੋਇਆ, ਜੋ ਤੁਸੀਂ ਆਪ ਖੁਦ ਵੀ ਦੇਖ ਰਹੇ ਹੋ।
ਜੀ।
ਮੈਂ ਸੂਝਵਾਨ ਵੋਟਰਾਂ ਨੂੰ ਫਿਰ ਅਪੀਲ ਕਰਦਾ ਕਿ ਉਹ ਝਾੜੂ ਦੇ ਚੋਣ ਨਿਸ਼ਾਨ ਤੇ ਐਡਵੋਕੇਟ ਨਵਨੀਤ ਕੌਰ ਜੀ ਨੂੰ ਜੇਤੂ ਬਣਾਉਣ ਔਰ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਨਗੇ।
ਨੇ ਜੀ ਵੋਟਰਸ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਈ ਪਾਰਟੀਆਂ ਦਬਾਅ ਵੀ ਪਾਉਂਦੀਆਂ।
ਉਹਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਲਕੇ ਵਿੱਚ ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਵੋਟਰ ਤੇ ਕੋਈ ਦਬਾਅ ਨਹੀਂ ਆ, ਕਿਸੇ ਤਰ੍ਹਾਂ ਦਾ ਕੋਈ ਨਸ਼ੇ ਵੰਡਣ ਦਾ ਜਾਂ ਕੋਈ ਹੋਰ ਪੈਸੇ ਵੰਡਣ ਦਾ ਕੋਈ ਇਹੋ ਜਿਹੀ ਨਿਊਜ਼ ਨਹੀਂ ਹਜੇ ਤੱਕ ਸਾਹਮਣੇ ਆਈ। ਔਰ ਬੜੇ ਇਲਾਕੇ ਦੇ ਸੂਝਵਾਨ ਵੋਟਰ ਨੇ, ਇੱਥੇ ਕਿਸੇ ਦਾ ਕੋਈ ਦਬਾਅ ਨਹੀਂ ਆ। ਬਹੁਤ ਹੀ ਪੀਸਫੁਲ ਤਰੀਕੇ ਨਾਲ ਕੰਪੇਨਿੰਗ ਚੱਲ ਰਹੀ ਆ। ਸਾਰੀਆਂ ਪਾਰਟੀਆਂ ਹੀ ਬੜੀਆ ਵਧੀਆ ਢੰਗ ਨਾਲ ਵਿਚਰ ਰਹੀਆਂ ਨੇ ਤੇ ਔਰ ਵੋਟਰਾਂ ਨੂੰ ਕੋਈ ਵੀ ਆਪਣਾ ਡਰ ਦਾ ਭੈ ਦੇ ਆਉਣ ਦੀ ਲੋੜ ਨਹੀਂ ਆ। ਬੇਝਿਜਕ ਆਪਣੇ ਵੋਟ ਦੀ ਵਰਤੋਂ ਜਿਹੜੀ ਆ ਆਜ਼ਾਦਾਨਾ ਤੌਰ ਤੇ ਕਰੋ ਤੇ ਆਪਣੇ ਵਧੀਆ ਉਮੀਦਵਾਰ ਨੂੰ ਚੁਣੋ। ਔਰ ਅਸੀਂ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਕੈਂਡੀਡੇਟ ਨੇ ਐਡਵੋਕੇਟ ਨਵਨੀਤ ਕੌਰ, ਇਹ ਇਨ ਪਬਲਿਕ ਦੀਆਂ ਆਸ ਤੇ ਪੂਰਾ ਖਰੇ ਉਤਰਨਗੇ।
ਜੋ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਹੈ। ਲਾਸਟ ਵਿੱਚ ਪੱਤਰਕਾਰ Harpal Singh judge, pure Punjab headline.